ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵਿਆਹ ਕਾਰਜਾਂ ਦੇ ਵਿਚਕਾਰ ਅਰਦਾਸ ਹੋਣ ਵਾਲੀ ਹੈ। ਸਭ ਲੋਕ ਖੜੇ ਹੋ ਗਏ ਹਨ ਅਤੇ ਆਪਣੇ ਆਪਣੇ ਸਿਰ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੇ ਹਨ। ਜੋ ਲੋਕ ਮੋਨੇ ਹਨ, ਰੁਮਾਲ ਰੱਖ ਰਹੇ ਹਨ, ਪੱਗ ਵਾਲੇ ਆਰਾਮ ਦੇ ਨਾਲ ਖੜੇ ਹਨ। Granthi Singh ਅਚਾਨਕ ਅਰਦਾਸ ਕਰਨ ਦੇ ਲਈ ਖੜਾ ਹੁੰਦਾ ਹੈ ਅਤੇ ਦੋਵੇਂ ਧਿਰਾਂ ਨੂੰ ਅਚਾਨਕ ਸਾਵਧਾਨ ਹੋਣ ਲਈ ਕਹਿੰਦਾ ਹੈ। Granthi Singh ਨੇ ਜਿਵੇਂ ਹੀ ਅਰਦਾਸ ਸ਼ੁਰੂ ਕੀਤੀ, ਇੰਜ ਲੱਗ ਰਿਹਾ ਹੈ ਜਿਵੇਂ ਕਿ ਮਾਮੂਲੀ ਅਰਦਾਸ ਹੋਣ ਜਾ ਰਹੀ ਹੈ, ਇੱਥੇ ਕੁਝ ਵੀ ਗਲਤ ਨਹੀਂ ਹੈ। ਲੇਕਿਨ ਅਚਾਨਕ ਦੁਖੀ ਮਨੋਂ ਅਰਦਾਸ ਕਰਦੇ Granthi Singh ਨਾਲ ਅਜਿਹਾ ਭਾਣਾ ਵਾਪਰ ਜਾਂਦਾ ਹੈ, ਅਜਿਹੀ ਘਟਨਾ ਵਾਪਰ ਜਾਂਦੀ ਹੈ, ਵਿਆਹ ਵਾਲੀ ਕੁੜੀ ਵੀ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉਸ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ। ਆਖਿਰਕਾਰ ਕਿਵੇਂ ਇੱਕ Granthi Singh ਦੇ ਅਰਦਾਸ ਦੀ ਤਾਕਤ ਨੂੰ ਸਭ ਨੂੰ ਮੰਨਣਾ ਪੈ ਗਿਆ। ਗੁਰੂ ਸਾਹਿਬ ਅੱਗੇ ਕੀਤੀ ਅਰਦਾਸ ਕਿਵੇਂ ਕਿਸੇ ਦਾ ਜੀਵਨ ਬਣਾ ਸਕਦੀ ਹੈ, ਕਿਵੇਂ ਗੁਰੂ ਸਾਹਿਬ ਆਪ ਕਈ ਵਾਰ ਨੇੜੇ ਹੋ ਕੇ ਸੱਚੇ ਮਨੋਂ ਕੀਤੀ ਅਰਦਾਸ ਸੁਣਦੇ ਹਨ। ਇੱਕਦਮ ਅਚਾਨਕ ਅਜਿਹਾ ਕੀ ਹੋ ਗਿਆ, ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਜਿਹਾ ਕੀ ਸੀ ਉਸ ਅਰਦਾਸ ਦੇ ਵਿੱਚ ਜੋ ਕਿ Granthi Singh ਨੇ ਉਸ ਦਿਨ ਵਿਆਹ ਕਾਰਜਾਂ ਵੇਲੇ ਕੀਤੀ? ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਾਧ ਸੰਗਤ ਜੀ, ਆਓ ਆਪਾਂ ਗੱਲ ਕਰੀਏ ਉਸ ਦਿਨ ਅਚਾਨਕ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ Granthi Singh ਬਾਬਾ ਰਘੁਵੀਰ ਸਿੰਘ, ਜੋ ਕਿ ਉਸ ਪਿੰਡ ਦੇ ਇਕਲੌਤੇ ਹੈੱਡ ਗ੍ਰੰਥੀ ਸਾਹਿਬਾਨ ਹਨ, ਉੱਥੇ ਖੜੇ ਹਨ। ਰਘੁਵੀਰ ਸਿੰਘ ਇਧਰੋਂ ਬਰਾਤ ਨੂੰ ਉਡੀਕ ਕਰ ਰਹੇ ਹਨ ਅਤੇ ਟੈਂਟ ਦੇ ਅੱਗੇ ਖੜੇ ਹਨ। ਮਿਲਣੀ ਦੀ ਰਸਮ ਹੋਣੀ ਹੈ ਅਤੇ ਰਸਮ ਤੋਂ ਪਹਿਲਾਂ ਜੋ ਕਿ ਮਰਿਆਦਾ ਹੈ, ਗੁਰੂ ਘਰ ਦਾ Granthi Singh ਆ ਕੇ ਅਰਦਾਸ ਬਾਣੀ ਕਰਦਾ ਹੈ। ਅਰਦਾਸ ਕਰਕੇ ਬਾਅਦ ਦੇ ਵਿੱਚ ਹੀ ਵਿਆਹ ਦੀ ਜਿਹੜੀ ਮਿਲਣੀ ਦੀ ਰਸਮ ਹੈ ਸ਼ੁਰੂ ਕੀਤੀ ਜਾਂਦੀ ਹੈ। ਉੱਥੇ ਇੰਤਜ਼ਾਰ ਕਰ ਰਿਹਾ ਹੈ, ਕੁਝ ਹੀ ਸਮੇਂ ਦੇ ਵਿੱਚ ਉੱਥੇ ਬਰਾਤ ਵਾਲੇ ਆਉਣ ਵਾਲੇ ਹਨ। ਕੁੜੀ ਵਾਲਿਆਂ ਨੇ ਕਿਹਾ ਹੈ ਵੀ ਉਹ ਬਰਾਤ ਵਾਲੇ ਜਿਹੜੇ ਹਨ 20 ਕੁ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਜਾਣਗੇ, ਬਾਬਾ ਜੀ ਤੁਸੀਂ ਤਿਆਰ ਰਹੋ। ਰਘੁਬੀਰ ਸਿੰਘ ਗੇਟ ਦੇ ਅੱਗੇ ਹੀ ਖੜਾ ਹੈ, ਅੱਖਾਂ ਰਾਹ ਵੱਲ ਹਨ, ਕਦੋਂ ਬਰਾਤ ਆਵੇਗੀ ਅਤੇ ਕਦੋਂ ਅਰਦਾਸ ਕਰਕੇ ਵਾਪਸ ਗੁਰੂ ਘਰ ਜਾ ਕੇ ਜੋ ਮੇਰਾ ਬਚਿਆ ਸਹਿਜ ਪਾਠ ਹੈ ਉਸ ਨੂੰ ਪੂਰਾ ਕਰਾਂਗਾ, ਕਿਉਂਕਿ ਕੱਲ ਨੂੰ ਭੋਗ ਵੀ ਪਾਣਾ ਹੈ। ਇਸ ਤਰ੍ਹਾਂ ਦੀਆਂ ਵਿਚਾਰਾਂ ਉਸ ਦੇ ਮਨ ਦੇ ਵਿੱਚ ਚੱਲ ਰਹੀਆਂ ਹਨ। ਲੇਕਿਨ ਅਚਾਨਕ ਬੰਟੀ ਉੱਥੇ ਆ ਜਾਂਦਾ ਹੈ। ਬੰਟੀ ਸਿੰਘ ਜੋ ਕਿ ਉਸੇ ਹੀ ਪਿੰਡ ਦਾ ਹੈ, ਕਈ ਸਾਲ ਪਹਿਲਾਂ ਦੁਬਈ ਗਿਆ ਸੀ ਅਤੇ ਹਜੇ 2 ਦਿਨ ਪਹਿਲਾਂ ਹੀ ਵਾਪਸ ਆਇਆ ਹੈ। ਆ ਕੇ ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ ਅਤੇ ਆਖਦਾ ਹੈ, ਬਾਬਾ ਜੀ, ਮੈਂ ਫਤਿਹਗੜ੍ਹ ਸਾਹਿਬ ਦੇ ਬਾਜ਼ਾਰ ਦੇ ਵਿੱਚ ਪਗੜੀ ਹਾਊਸ ਕੀਤਾ ਹੈ, ਪੱਗਾਂ ਵਾਲੀ ਦੁਕਾਨ ਕੀਤੀ ਹੈ। ਆਓ ਅਰਦਾਸ ਕਰੋ, ਆਪਾਂ ਬਸ 20-25 ਮਿੰਟਾਂ ਦੇ ਵਿੱਚ ਆ ਜਾਵਾਂਗੇ ਅਤੇ ਆਉਂਦੇ ਸਾਰ ਬਾਅਦ ਦੇ ਵਿੱਚ ਤੁਸੀਂ ਜੋ ਇੱਥੇ ਕੰਮ ਹੈ ਕਰ ਲਿਓ। ਮੈਨੂੰ ਪਤਾ ਹੈ ਇੱਥੇ ਥੋੜਾ ਸਮਾਂ ਲੱਗਣਾ ਹੈ, ਆਪਾਂ ਬਸ ਹੁਣੇ ਗਏ ਹੁਣੇ ਆ ਗਏ। ਬਾਬਾ ਜੀ ਆਖਦੇ, ਨਹੀਂ ਨਹੀਂ, ਇੱਥੇ ਬਰਾਤ ਆਉਣ ਵਾਲੀ ਹੈ, ਤੁਸੀਂ ਇੰਜ ਕਰੋ, ਮੈਂ ਬਸ ਬਰਾਤ ਦੀ ਅਰਦਾਸ ਕਰ ਦੇਵਾਂਗਾ ਅਤੇ ਬਾਅਦ ਦੇ ਵਿੱਚ ਇੱਥੇ ਮਾੜਾ ਮੋਟਾ ਲੰਗਰ ਪਾਣੀ ਛਕ ਲੈਣਗੇ, ਲਾਵਾਂ ਦੇ ਵਿੱਚ ਥੋੜਾ ਸਮਾਂ ਹੋਵੇਗਾ, ਉਦੋਂ ਆਪਾਂ ਚੱਲ ਕੇ ਅਰਦਾਸ ਕਰ ਲਾਂਗੇ। ਲੇਕਿਨ ਅੜ ਜਾਂਦਾ ਹੈ, ਨਹੀਂ ਜੀ, ਸਾਰਾ ਸਮਾਨ ਤਿਆਰ ਹੈ, ਬਸ ਹੁਣੇ ਗਏ ਹੁਣੇ ਆ ਗਏ। ਬਾਬਾ ਜੀ ਇੰਜ ਨਾ ਕਰੋ, ਬੜੀ ਸ਼ਰਧਾ ਨਾਲ ਤੁਹਾਡੇ ਕੋਲ ਆਇਆ ਹਾਂ। ਉੱਥੇ ਸ਼ਹਿਰ ਦੇ ਵਿੱਚ ਵੀ Granthi Singh ਹਨ, ਲੇਕਿਨ ਤੁਸੀਂ ਨਾਮ ਬਾਣੀ ਪੜ੍ਹਦੇ ਹੋ, ਬਚਪਨ ਤੋਂ ਅਸੀਂ ਤੁਹਾਡੇ ਕੋਲ ਆਉਂਦੇ ਹਾਂ, ਪਤਾ ਨਹੀਂ ਕਿੰਨੇ ਸਾਲ ਤੁਸੀਂ ਇੱਥੇ ਗੁਜ਼ਾਰੇ ਹਨ। ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ ਤੁਸੀਂ ਸਾਡੇ ਪਿੰਡ ਦੇ ਵਿੱਚ Granthi Singh ਹੋ, ਤੁਹਾਡਾ ਸਾਡੇ ਮਨਾਂ ਦੇ ਵਿੱਚ ਬਹੁਤ ਸਤਿਕਾਰ ਹੈ। ਆਓ ਬਾਬਾ ਜੀ, ਨਾ ਨਾ ਕਰੋ, ਬੜੀ ਸ਼ਰਧਾ ਨਾਲ ਤੁਹਾਡੇ ਕੋਲ ਆਇਆ ਹਾਂ। ਹੁਣ ਜਦੋਂ ਇੰਨੀ ਗੱਲ ਕਰ ਰਿਹਾ ਹੈ, ਚਲੋ ਉਸ ਤੇ ਯਕੀਨ ਰੱਖਦਾ ਹੈ ਅਤੇ ਨਾਲ ਚੱਲ ਵੜਦਾ ਹੈ। ਨੌਜਵਾਨ ਬਾਬਾ ਜੀ ਨੂੰ ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਮੰਡੀ ਵੱਲ ਚੱਲ ਜਾਂਦਾ ਹੈ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਆਪਣੀ ਦੁਕਾਨ ਤੇ ਲੈ ਜਾਂਦਾ ਹੈ। ਲੇਕਿਨ ਇੱਥੇ ਦੱਸੇ ਮੁਤਾਬਕ ਉਹੋ ਜਿਹਾ ਕੁਝ ਵੀ ਨਹੀਂ ਹੈ। ਹਜੇ ਨਾ ਤਾਂ ਘਰ ਵਾਲੇ ਆਏ ਹਨ ਅਤੇ ਨਾ ਹੀ ਅੰਦਰ ਕੋਈ ਦੇਗ ਦਾ ਸਮਾਨ ਤਿਆਰ ਹੋਇਆ ਹੈ, ਨਾ ਹੀ ਸੁੱਕਾ ਪ੍ਰਸ਼ਾਦ ਹੈ। ਕਿਵੇਂ ਕਰਨਗੇ ਅਰਦਾਸ? ਇੱਥੇ ਤਾਂ ਸਮਾਂ ਬਹੁਤ ਲੱਗ ਜਾਣਾ ਹੈ। ਨੌਜਵਾਨ ਨੂੰ ਆਖਦਾ ਹੈ, ਆ ਕੀ ਕਰ ਲਿਆਇਆ, ਮੈਨੂੰ ਝੂਠ ਬੋਲ ਕੇ ਇੱਥੇ ਲਿਆਇਆ ਹੈ, ਇੱਥੇ ਤਾਂ ਕੁਝ ਵੀ ਤਿਆਰ ਨਹੀਂ ਹੈ, ਇੱਥੇ ਤਾਂ ਸਮਾਂ ਲੱਗਣਾ ਹੈ, ਉਧਰ ਬਰਾਤ ਆ ਜਾਣੀ ਹੈ, ਮੇਰੀ ਬੇਇੱਜ਼ਤੀ ਹੋਵੇਗੀ ਜੇਕਰ ਮੈਂ ਉੱਥੇ ਨਾ ਹੋਇਆ। ਕਿੰਨੇ ਸਾਲਾਂ ਦੀ ਮੇਰੀ ਕਮਾਈ ਇੱਜ਼ਤ ਹੈ, ਮਿੰਟਾਂ ਦੇ ਵਿੱਚ ਮਿੱਟੀ ਹੋ ਜਾਵੇਗੀ। ਉਧਰ ਕੁੜੀ ਵਾਲਿਆਂ ਦੀ ਬੇਇੱਜ਼ਤੀ ਹੋਵੇਗੀ ਵੀ ਤੁਹਾਡੇ ਪਿੰਡ ਦੇ ਵਿੱਚ Granthi Singh ਨਹੀਂ ਹੈ, ਤੁਹਾਡਾ ਅਜਿਹਾ ਕਿਹੜਾ ਪਿੰਡ ਹੈ ਵੀ ਜਿੱਥੇ Granthi Singh ਮੌਕੇ ਤੇ ਆਉਂਦਾ ਨਹੀਂ ਹੈ। ਮੈਨੂੰ ਪਤਾ ਨਹੀਂ ਕਿਹੋ ਜਿਹਾ ਬੋਲਣਗੇ, ਤੂੰ ਇੱਥੇ ਲੈ ਕੇ ਆਇਆ ਹੈ ਮੈਨੂੰ। ਥੋੜਾ ਸਮਾਂ ਰੁਕ ਜਾਂਦਾ। ਨਹੀਂ ਬਾਬਾ ਜੀ, ਬਸ 2 ਮਿੰਟ ਦੀ ਗੱਲ ਹੈ, ਅੱਗੋਂ ਬੰਟੀ ਆਖਦਾ ਹੈ ਅਤੇ ਆਪਣੇ ਘਰਦਿਆਂ ਨੂੰ ਬੁਲਾਉਣ ਮੋਟਰਸਾਈਕਲ ਤੇ ਚਲਾ ਜਾਂਦਾ ਹੈ। ਘਰ ਦੇ ਉੱਥੇ ਲਗਭਗ 15 ਤੋਂ 20 ਮਿੰਟ ਬਾਅਦ ਆ ਜਾਂਦੇ ਹਨ, ਲੇਕਿਨ ਹਜੇ ਤੱਕ ਉਹ ਮੁੰਡਾ ਨਹੀਂ ਆਇਆ ਜੋ ਕਿ ਸਮਾਨ ਲੈਣ ਬਾਜ਼ਾਰ ਦੇ ਵਿੱਚ ਗਿਆ ਸੀ। ਇੱਥੇ ਨੇੜੇ ਤਾਂ ਮਠਾਈ ਵਾਲੀ ਦੁਕਾਨ ਹੈ, ਕੁਝ 4 ਲੱਡੂ ਫੜ ਲਿਆਉਂਦੇ, ਉਸੇ ਨੂੰ ਆਪਾਂ ਭੋਗ ਲਵਾ ਦੇਣਾ ਸੀ। ਤੁਸੀਂ ਐਵੇਂ ਟਾਈਮ ਲਗਾ ਰਹੇ ਹੋ, ਮੈਨੂੰ ਬਹੁਤ ਕਾਹਲ ਹੈ, ਬਾਬਾ ਜੀ ਆਖਦੇ ਹਨ। ਲੇਕਿਨ ਪਰਿਵਾਰ ਵਾਲੇ ਆਪਣੇ ਸੌਣ ਸਗਨਾਂ ਦੇ ਵਿੱਚ ਵਿਅਸਤ ਹਨ। ਉੱਥੇ 20 ਮਿੰਟ ਹੋਰ ਗੁਜ਼ਰ ਜਾਂਦੇ ਹਨ। ਬਾਬਾ ਜੀ ਵਿਚਾਰੇ ਗੇਟ ਦੇ ਅੱਗੇ ਖੜੇ ਹਨ, ਬੰਟੀ ਨੂੰ ਉਡੀਕ ਰਹੇ ਹਨ, ਕਦੋਂ ਆਵੇਗਾ, ਕਦੋਂ ਇੱਥੇ ਅਰਦਾਸ ਕਰਾਂਗੇ ਅਤੇ ਬਰਾਤ ਵੱਲ ਜਾਵਾਂਗੇ। ਲੇਕਿਨ ਜਿਵੇਂ ਹੀ ਥੋੜਾ ਸਮਾਂ ਹੋਰ ਬੀਤਿਆ, ਬਰਾਤ ਵਾਲੀਆਂ ਗੱਡੀਆਂ ਤਾਂ ਪਿੰਡ ਵਾਲੇ ਰਾਹ ਨੂੰ ਮੁੜ ਚੁੱਕੀਆਂ ਹਨ। ਸਾਫ਼ ਦਿਖ ਰਹੀਆਂ ਹਨ ਵੀ ਬਰਾਤ ਤਾਂ ਇੱਥੋਂ ਰਵਾਨਾ ਹੋ ਗਈ ਹੈ। ਬਾਬਾ ਜੀ ਨੂੰ ਬੜੀ ਟੈਨਸ਼ਨ ਹੋਣ ਲੱਗੀ ਵੀ ਹੁਣ ਤਾਂ ਕਿਸੇ ਵੀ ਹਾਲ ਦੇ ਵਿੱਚ ਉੱਥੇ ਸਮੇਂ ਸਿਰ ਪਹੁੰਚਿਆ ਨਹੀਂ ਜਾਣਾ। ਮੇਰੀ ਜਿਹੜੀ ਇੱਜ਼ਤ ਹੈ, ਕਿੰਨੇ ਸਾਲਾਂ ਦੀ ਕਮਾਈ ਇੱਜ਼ਤ ਹੈ, ਮਿੰਟਾਂ ਦੇ ਵਿੱਚ ਮਿੱਟੀ ਹੋ ਜਾਵੇਗੀ। ਮੈਨੂੰ ਕੀ ਕਹਿਣਗੇ ਪਿੰਡ ਵਾਲੇ ਵੀ ਬਾਬਾ ਜਿਹੜਾ ਹੈ ਸਮੇਂ ਦਾ ਪਾਬੰਦ ਨਹੀਂ ਹੈ। ਜਦੋਂ ਪਹਿਲਾਂ ਕਿਹਾ ਸੀ ਵੀ ਬਰਾਤ ਆਉਣ ਵਾਲੀ ਹੈ, ਬਾਬਾ ਜੀ ਤੁਸੀਂ ਇੱਥੇ ਰੁਕੋ, ਅਤੇ ਬਾਅਦ ਦੇ ਵਿੱਚ ਵਿਚਾਰਿਆ ਉਹਨਾਂ ਦੀ ਆਪਦੀ ਬੇਇੱਜ਼ਤੀ ਹੋਵੇਗੀ, ਉਹ ਫਿਰ ਨਾਰਾਜ਼ਗੀ ਜਿਹੜੀ ਹੈ ਮੇਰੇ ਸਿਰ ਤੇ ਮੜਨਗੇ। ਹੁੰਦਾ ਤਾਂ ਕੁਝ ਵੀ ਨਹੀਂ, ਇਹੋ ਜਿਹਾ ਕੀ ਪਹਾੜ ਟੁੱਟਦਾ ਹੈ, ਲੇਕਿਨ ਫਿਰ ਵੀ ਗੱਲ ਤਾਂ ਜ਼ੁਬਾਨ ਦੀ ਹੈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਇੱਥੇ ਰਹਾਂਗਾ, ਲੇਕਿਨ ਮੈਂ ਆਪਣੀ ਜ਼ੁਬਾਨ ਤੇ ਅੜਿਆ ਨਹੀਂ, ਮੈਂ ਇੱਥੇ ਆ ਗਿਆ ਹਾਂ। ਵਿਚਾਰਾ Granthi Singh ਰਘੁਵੀਰ ਸਿੰਘ ਲਾਚਾਰ ਹੋ ਗਿਆ ਹੈ, ਹੁਣ ਕੁਝ ਨਹੀਂ ਸੁੱਝਦਾ, ਇੱਕੋ ਆਸਰਾ ਹੈ ਪਰਮਾਤਮਾ ਦਾ, ਕਿਉਂਕਿ ਜਾਣਦਾ ਹੈ ਜਦੋਂ ਕੋਈ ਕੰਮ ਅੜ ਜਾਵੇ, ਜਦੋਂ ਕੋਈ ਵੀ ਕੰਮ ਰਸ ਨਾ ਆਵੇ ਨਾ, ਪਰਮਾਤਮਾ ਅੱਗੇ ਸੱਚੇ ਮਨੋਂ ਅਰਦਾਸ ਕਰ ਦੇਵੇ, ਕੋਈ ਵੀ ਅਜਿਹਾ ਕੰਮ ਨਹੀਂ ਹੁੰਦਾ, ਕੋਈ ਅਜਿਹੀ ਚੀਜ਼ ਨਹੀਂ ਹੁੰਦੀ ਜੋ ਕਿ ਰੱਬ ਪੂਰੀ ਨਾ ਕਰੇ। ਰੱਬ ਆਪਣੇ ਪਿਆਰਿਆਂ ਦੀ ਨੇੜੇ ਹੋ ਕੇ ਸੁਣਦਾ ਹੈ, ਉੱਥੇ ਹੀ ਅਰਦਾਸ ਕਰਨ ਲੱਗ ਜਾਂਦਾ ਹੈ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਏ। ਸਾਰੀ ਅਰਦਾਸ ਕਰਦਾ ਹੈ, ਹੇ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਦੇ ਲਾਲਾਂ ਦੇ ਸ਼ਹੀਦੀ ਸਥਾਨ ਤੇ ਖੜਾ ਹਾਂ, ਉਹ ਪਾਵਨ ਧਰਤੀ ਤੇ ਹਾਂ, ਮੇਰੀ ਲਾਜ ਰੱਖਣਾ, ਕਿੰਨੇ ਸਾਲਾਂ ਦੀ ਕਮਾਈ ਇੱਜ਼ਤ ਹੈ, ਇਸ ਨੂੰ ਬਚਾ ਲੈਣਾ, ਆਪ ਜੀ ਦਾ ਪਾਵਨ ਸੇਵਾਦਾਰ ਹਾਂ, ਮੇਰੀ ਇੱਜ਼ਤ ਆਪ ਜੀ ਦੀ ਹੈ ਅਤੇ ਆਪ ਜੀ ਹੀ ਇਸ ਦੇ ਰਾਖੇ ਹੋ, ਮਤ ਪਤ ਦੇ ਰਾਖੇ ਆਪ ਹੋ ਅਤੇ ਆਪ ਜੀ ਮੇਰੀ ਇੱਜ਼ਤ ਰੱਖ ਲੈਣਾ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਉੱਥੇ ਅਰਦਾਸ ਬੇਨਤੀ ਕਰਦਾ ਹੈ ਅਤੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਕਹਿ ਕੇ ਹੱਥ ਜੋੜ ਦਿੰਦਾ ਹੈ। ਅਚਾਨਕ ਹੀ ਥੋੜੇ ਸਮੇਂ ਬਾਅਦ ਜਿਵੇਂ ਹੀ ਬਾਬਾ ਜੀ ਨੇ ਘੜੀ ਵੱਲ ਦੇਖਿਆ ਤਾਂ ਬਾਹਰ ਵੱਲ ਦੇਖਦਾ ਹੈ, ਬਾਬਾ ਜੀ ਨੂੰ ਦਿਖਦਾ ਹੈ ਵੀ ਬੰਟੀ ਇੱਥੇ ਆ ਗਿਆ ਹੈ ਅਤੇ ਉਸਦੇ ਹੱਥ ਦੇ ਵਿੱਚ ਦੇਗ ਪ੍ਰਸ਼ਾਦ ਹੈ। ਕੜਾਹ ਪ੍ਰਸ਼ਾਦ ਬਣਾਉਂਦੇ ਸ਼ਾਇਦ ਥੋੜਾ ਸਮਾਂ ਲੱਗ ਗਿਆ, ਤਾਂ ਹੀ ਕਰਕੇ ਇੱਥੇ ਲੇਟ ਆਇਆ ਹੈ। ਕੋਈ ਗੱਲ ਨਹੀਂ, ਤੁਸੀਂ ਜਲਦੀ ਆਓ। ਘਰਦਿਆਂ ਨੂੰ ਕੁਝ ਨਹੀਂ ਕਹਿੰਦਾ ਅਤੇ ਤੁਰੰਤ ਰੱਬ ਜੀ ਅੱਗੇ ਅਰਦਾਸ ਕਰਦਾ ਹੈ ਵੀ ਇਹਨਾਂ ਦਾ ਕਾਰੋਬਾਰ ਵਧੀਆ ਚੱਲੇ, ਆਪ ਸਹਾਈ ਹੋਣਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣਾ। ਜਲਦੀ ਜਲਦੀ ਬਾਬਾ ਜੀ ਅਰਦਾਸ ਕਰਕੇ ਅਤੇ ਫਤਿਹ ਗਜਾ ਕੇ ਕੜਾਹ ਪ੍ਰਸ਼ਾਦ ਆਈ ਹੋਈ ਸੰਗਤ ਦੇ ਵਿੱਚ ਵਰਤਾ ਕੇ ਜਲਦੀ ਜਲਦੀ ਮੋਟਰਸਾਈਕਲ ਦੇ ਮਗਰ ਬਹਿ ਜਾਂਦੇ ਹਨ ਅਤੇ ਉੱਥੋਂ ਰਵਾਨਾ ਹੋ ਜਾਂਦੇ ਹਨ। ਮਨ ਦੇ ਵਿੱਚ ਬੜਾ ਵਹਿਮ ਹੈ, ਡਰ ਹੈ ਵੀ ਉੱਥੇ ਪਿੰਡ ਵਾਲੇ ਪਤਾ ਨਹੀਂ ਮੇਰੇ ਬਾਰੇ ਕੀ ਸੋਚਦੇ ਹੋਣੇ। ਬਰਾਤ ਆਈ ਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਹੋਣਾ, ਜਦੋਂ ਤੱਕ ਮੈਂ ਪਹੁੰਚਾਂਗਾ ਸ਼ਾਇਦ ਉਹ ਤਾਂ ਉੱਥੋਂ ਰਵਾਨਾ ਹੋ ਕੇ ਗੁਰੂ ਘਰ ਪਹੁੰਚ ਜਾਣਗੇ। ਪਹਿਲਾਂ ਤਾਂ ਮੈਂ ਮਿਲਣੀ ਵੇਲੇ ਨਹੀਂ ਆਇਆ, ਬਾਅਦ ਦੇ ਵਿੱਚ ਜਦੋਂ ਗੁਰੂ ਘਰ ਵੀ ਨਾ ਪਹੁੰਚਿਆ ਤਾਂ ਇਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਵੱਧ ਜਾਵੇਗੀ ਅਤੇ ਮੇਰੀ ਜਿਹੜੀ ਕਿੰਨੇ ਸਾਲਾਂ ਦੀ ਇੱਜ਼ਤ ਹੈ ਸ਼ਾਇਦ ਉਸ ਨੂੰ ਕੋਈ ਦਾਗ ਨਾ ਲੱਗੇ। ਇਹ ਸਾਰੇ ਮੇਰੇ ਬਾਰੇ ਕੀ ਕਹਿਣਗੇ? ਚਲੋ ਮੇਰੇ ਬਾਰੇ ਤਾਂ ਕਹਿਣਗੇ, ਵਿਚਾਰੇ ਕੁੜੀ ਵਾਲਿਆਂ ਦੀ ਕਿੰਨੀ ਬੇਇੱਜ਼ਤੀ ਹੋਵੇਗੀ ਵੀ ਉਹਨਾਂ ਕੋਲੇ ਇੱਕ ਢੰਗ ਦਾ Granthi Singh ਵੀ ਨਹੀਂ ਹੈ ਜੋ ਕਿ ਸਮੇਂ ਦਾ ਪਾਬੰਦ ਹੋਵੇ। ਚਲੋ ਉੱਥੇ ਵਾਹਿਗੁਰੂ ਵਾਹਿਗੁਰੂ ਕਰਦਾ ਪਹੁੰਚ ਰਿਹਾ ਹੈ ਅਤੇ ਵਿਚਾਰਾ ਪਿੰਡ ਦੇਖਣ ਲੱਗ ਪਿਆ ਹੈ ਅਤੇ Granthi Singh ਮੋਟਰਸਾਈਕਲ ਨੂੰ ਹੱਥ ਪਾ ਕੇ ਥੱਲੇ ਉਤਰ ਆਉਂਦਾ ਹੈ ਅਤੇ ਅੰਦਰ ਜਾ ਕੇ ਟੈਂਟ ਦੇ ਵਿੱਚ ਦੇਖਦਾ ਹੈ ਵੀ ਇੱਥੇ ਤਾਂ ਬਰਾਤ ਦਿਖ ਨਹੀਂ ਰਹੀ ਹੈ। ਕੁੜੀ ਵਾਲਿਆਂ ਨੂੰ ਪੁੱਛਦਾ ਹੈ, ਕੀ ਗੱਲ ਹੋ ਗਈ, ਬਰਾਤ ਕਿਉਂ ਨਹੀਂ ਆਈ? ਪਿੱਛੋਂ ਤਾਂ ਵਾਹਵਾ ਟਾਈਮ ਪਹਿਲਾਂ ਤੁਰ ਪਈ ਸੀ, ਇੱਥੇ ਤਾਂ ਬਰਾਤ ਵਾਲਾ ਕੋਈ ਦਿਖਦਾ ਨਹੀਂ ਹੈ, ਨਾ ਹੀ ਗੇਟ ਅੱਗੇ ਕੋਈ ਬਰਾਤ ਵਾਲੀਆਂ ਗੱਡੀਆਂ ਹਨ। ਕੀ ਗੱਲ ਹੋ ਗਈ, ਬਰਾਤ ਕਿੱਧਰ ਗਈ ਤੁਹਾਡੀ? ਅੱਗੋਂ ਆਖਦੇ ਹਨ, ਬਾਬਾ ਜੀ ਕੀ ਦਸੀਏ, ਆਪਣੇ ਪਿੰਡ ਦੇ ਵਿੱਚ ਦੋ ਰਾਹ ਪੱਟਦੇ ਹਨ ਨਾ, ਉਹਨਾਂ ਨੇ ਵਿਚਾਰਿਆਂ ਨੇ ਪਿੰਡ ਦੇ ਉੱਪਰ ਵਾਲਾ ਰਾਹ ਪਾ ਲਿਆ ਅਤੇ ਪਿੰਡ ਦੀ ਜੂਹ ਤੋਂ ਥੋੜ੍ਹਾ ਬਾਹਰ ਨਿਕਲ ਗਏ। ਅੱਗੋਂ ਕਿਤੇ ਰਾਹ ਬਣ ਰਿਹਾ ਹੈ ਅਤੇ ਕੋਈ ਕਿਸਾਨ ਜਿਹੜਾ ਹੈ ਉੱਥੋਂ ਖੇਤਾਂ ਦੇ ਵਿੱਚੋਂ ਖਾਲੇ ਵਾਲਾ ਪਾਣੀ ਟਪਾਉਣ ਦੇ ਲਈ ਪੈਪਾਂ ਪਾ ਰਿਹਾ ਹੈ। ਸਾਰਾ ਰਸਤਾ ਬਲੋਕ ਹੈ, ਵੱਡਾ ਖੱਡਾ ਉਹਨਾਂ ਨੇ ਮਾਰ ਰੱਖਿਆ ਹੈ। ਉੱਥੋਂ ਗੱਡੀਆਂ ਲੰਘਾਉਣੀਆਂ ਬਹੁਤ ਮੁਸ਼ਕਲ ਹਨ। ਗੱਡੀਆਂ ਦਾ ਉੱਥੇ ਜਾਮ ਲੱਗਿਆ ਹੈ। ਕਈ ਗੱਡੀਆਂ ਹਨ, ਸਾਰੀਆਂ ਦੇ ਸਾਰੀਆਂ ਬੈਕ ਗੇਅਰ ਦੇ ਵਿੱਚ ਹੌਲੀ ਹੌਲੀ ਵਾਪਸ ਆ ਰਹੀਆਂ ਹਨ। ਉੱਥੇ ਕੋਈ ਵੀ ਰਸਤਾ ਦੂਜਾ ਨਹੀਂ ਹੈ। ਅਸੀਂ ਇੱਕ ਮੁੰਡਾ ਭੇਜਿਆ ਹੈ, ਹੁਣੇ ਮੋਟਰਸਾਈਕਲ ਤੇ ਗਿਆ ਹੈ, ਉਹ ਉਹਨਾਂ ਨੂੰ ਪਿੰਡ ਵਿੱਚ ਆਉਣ ਵਾਲੇ ਕੱਚੇ ਰਸਤੇ ਤੋਂ ਲੈ ਕੇ ਅਤੇ ਇੱਥੇ ਲੈ ਆਵੇਗਾ। ਇਸ ਤਰ੍ਹਾਂ ਕਹਿ ਕੇ ਬਾਬਾ ਜੀ ਨੂੰ ਕਹਿ ਦਿੰਦੇ ਹਨ, ਚਲੋ ਤੁਸੀਂ ਥੋੜ੍ਹਾ ਹੋਰ ਇੰਤਜ਼ਾਰ ਕਰੋ, ਬਾਬਾ ਜੀ ਬਸ ਹੁਣੇ ਆ ਗਏ, ਪਿੰਡ ਦੀ ਜੂਹ ਤੇ ਪਹੁੰਚ ਚੁੱਕੇ ਹਨ ਅਤੇ 10 ਕੁ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਜਾਣਗੇ। ਬਾਬਾ ਜੀ ਨੂੰ ਬੜੀ ਖੁਸ਼ੀ ਹੋਈ, ਬੜਾ ਮਨ ਦੇ ਵਿੱਚ ਆਨੰਦ ਹੋਇਆ ਵੀ ਚਲੋ ਰੱਬ ਨੇ ਮੇਰੀ ਸੁਣੀ ਹੈ। ਧੰਨ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਸੱਚੀ ਮੁੱਚੀ ਆਪਣੇ ਬੱਚਿਆਂ ਦੀ ਹਰ ਵੇਲੇ ਰੱਖਿਆ ਕਰਦੇ ਹਨ। ਕਦੇ ਵੀ ਉਹਨਾਂ ਨੇ ਕਿਸੇ ਦੀ ਸੱਚੇ ਮਨੋਂ ਕੀਤੀ ਅਰਦਾਸ ਖਾਲੀ ਨਹੀਂ ਜਾਣ ਦਿੱਤੀ। ਅੱਜ ਮੇਰੀ ਵੀ ਪਤ ਰੱਖ ਲਈ। ਅੱਗੋਂ ਬਰਾਤ ਵਾਲਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਅਤੇ ਨਾ ਹੀ ਕੁੜੀ ਵਾਲਿਆਂ ਨੂੰ ਵਿਚਾਰਿਆਂ ਨੂੰ ਬੇਇੱਜ਼ਤੀ ਝੱਲਣੀ ਪਈ। ਭਲਾ ਮੈਂ ਲੇਟ ਹੋ ਗਿਆ ਸੀ, ਭਲਾ ਮੈਨੂੰ ਆਪਣੇ ਆਪ ਤੇ ਸ਼ੱਕ ਸੀ ਮੈਂ ਸਮੇਂ ਸਿਰ ਪਹੁੰਚਾਂਗਾ ਜਾਂ ਨਹੀਂ, ਲੇਕਿਨ ਗੁਰੂ ਸਾਹਿਬ ਨੂੰ ਮੇਰੇ ਤੇ ਪੂਰਾ ਭਰੋਸਾ ਸੀ। ਅੱਜ ਉਹਨਾਂ ਨੇ ਮੇਰੀ ਪਤ ਰੱਖ ਲਈ ਹੈ। ਉੱਥੇ ਛੋਟੀ ਅਰਦਾਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਧੰਨਵਾਦ ਕਰਦਾ ਹੈ। ਬੜਾ ਧੰਨਵਾਦ ਹੈ ਤੁਹਾਡਾ, ਤੁਸੀਂ ਮੇਰੀ ਪਤ ਰੱਖ ਲਈ ਹੈ। ਇੰਨੇ ਦੇ ਵਿਚਕਾਰ ਬਰਾਤ ਉੱਥੇ ਆ ਜਾਂਦੀ ਹੈ। Granthi Singh ਬੜਾ ਮਨ ਹੀ ਮਨ ਪ੍ਰਸੰਨ ਹੈ। ਉੱਥੇ ਅਰਦਾਸ ਬੇਨਤੀ ਕਰਦਾ ਹੈ ਅਤੇ ਅਰਦਾਸ ਬੇਨਤੀ ਕਰਕੇ ਬਾਅਦ ਦੇ ਵਿੱਚ ਗੁਰੂ ਘਰ ਚਲੇ ਜਾਂਦੇ ਹਨ। ਗੁਰੂ ਘਰ ਦੇ ਵਿੱਚ ਲਾਵਾਂ ਫੇਰੇ ਕਰਾ ਕੇ ਅੱਜ ਵਿਆਹ ਤਾਂ ਕਰਾ ਲਿਆ ਹੈ, ਲੇਕਿਨ ਅੱਜ Granthi Singh ਦਾ ਸੱਚੀ ਮੁੱਚੀ ਗੁਰੂ ਸਾਹਿਬ ਦੇ ਉੱਪਰ ਭਰੋਸਾ ਕਈ ਗੁਣਾ ਵੱਧ ਚੁੱਕਿਆ ਹੈ, ਜੋ ਕਿ ਪਹਿਲਾਂ ਗੁਰੂ ਸਾਹਿਬ ਦੇ ਉੱਪਰ ਭਰੋਸਾ ਬਹੁਤ ਰੱਖਦਾ ਸੀ, ਲੇਕਿਨ ਅੱਜ ਗੱਲ ਕੁਝ ਹੋਰ ਹੈ। ਅੱਜ ਇਹ ਹੱਡ ਬੀਤੀ ਚਮਤਕਾਰ ਉਸ ਦੇ ਨਾਲ ਵਾਪਰ ਗਿਆ ਹੈ। ਇਹ ਅਨੋਖੀ ਘਟਨਾ ਜੋ ਕਿ ਸ਼ਾਇਦ ਕਿਸੇ ਕਿਸੇ ਦੇ ਵੱਸ ਦੀ ਗੱਲ ਹੈ, ਕੋਈ ਕੋਈ ਇਸ ਨੂੰ ਸਮਝ ਪਾਉਂਦਾ ਹੈ, ਕੋਈ ਕੋਈ ਇਸ ਨੂੰ ਵੇਖ ਪਾਉਂਦਾ ਹੈ। ਸ਼ਾਇਦ ਕਈ ਲੋਕ ਸੋਚਣਗੇ ਵੀ ਇਹ ਤਾਂ ਕਿਸਮਤ ਦਾ ਖੇਡ ਸੀ। ਨਹੀਂ ਪਿਆਰਿਓ, ਗੁਰੂ ਸਾਹਿਬ ਜਦੋਂ ਮਿਹਰਬਾਨ ਹੋਣ ਉਦੋਂ ਕਿਸਮਤ ਬਦਲਦਿਆਂ ਦੇਰ ਨਹੀਂ ਲੱਗਦੀ। ਉਦੋਂ ਭਾਗ ਗੁਰੂ ਸਾਹਿਬ ਆਪ ਲਿਖਦੇ ਹਨ। ਉਦੋਂ ਅੱਗੇ ਕੁਝ ਵੀ ਗੁਰੂ ਸਾਹਿਬ ਦੇ ਉੱਤੇ ਨਹੀਂ ਹੋ ਸਕਦਾ। ਗੁਰੂ ਸਾਹਿਬ ਆਪ ਆਪਣੇ ਬੱਚਿਆਂ ਦੀ, ਆਪਣੇ ਸੇਵਕਾਂ ਦੀ, ਆਪਣੇ ਸਿੱਖਾਂ ਦੀ ਰਾਖੀ ਕਰਦੇ ਹਨ। ਬਸ ਇੱਕ ਵਾਰ ਸੱਚੇ ਮਨੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰ ਦੇਵੋ, ਬਾਕੀ ਗੁਰੂ ਸਾਹਿਬ ਕਦੇ ਵੀ ਕਿਸੇ ਨੂੰ ਖਾਲੀ ਹੱਥ ਨਹੀਂ ਮੋੜਦੇ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਇਹ ਘਟਨਾ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਤੁਹਾਨੂੰ ਚੰਗੀ ਲੱਗੀ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇ ਹੋ ਸਕੇ ਤਾਂ ਆਪਣੇ WhatsApp ਦੇ ਉੱਪਰ video ਨੂੰ ਤੁਸੀਂ ਸਟੇਟਸ ਵੀ ਲਗਾ ਸਕਦੇ ਹੋ, ਜਿਸ ਨਾਲ ਤੁਹਾਡੇ ਸਾਰੇ ਸਗੇ ਸੰਬੰਧੀਆਂ ਤੱਕ ਇਹ video ਪਹੁੰਚ ਸਕੇ। ਦਿਓ ਜੀ ਇਜਾਜ਼ਤ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।